ਪੰਜਾਬ ਦੀ ਸਿਆਸਤ ਵਿੱਚ ਇੱਕ ਪਾਰਟੀ ਦਾ ਖਿਲਾਰਾ ਨਹੀਂ ਸਿਮਟ ਰਿਹਾ। ਹਾਲਾਂਕਿ ਜਿਹੜੇ ਬਾਗੀ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਜਿਸ ਦੇ ਵਿੱਚ ਕਈ ਵੱਡੇ ਲੀਡਰ ਨੇ ਜਿਹੜੇ ਕਿ ਪਹਿਲਾਂ ਬਾਦਲ ਪਰਿਵਾਰ ਦੇ ਨਾਲ ਤਾਲ ਨਾਲ ਤਾਲ ਮਿਲਾ ਕੇ ਚੱਲਦੇ ਸੀ, ਪਰ ਹੁਣ ਵਿਗੜੇ ਹੋਏ ਨੇ ਤਾਲ ਵੀ ਤੇ ਸੁਰ ਵੀ। ਹੁਣ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਨਤਮਸਤਕ ਹੋਣਾ ਹੈ, ਮਾਫੀ ਮੰਗਣੀ ਹੈ। ਹਾਲਾਂਕਿ ਉਹ sukhbir singh badal ਦੀ ਮੰਗੀ ਗਈ ਮਾਫੀ ਤੋਂ ਸੰਤੁਸ਼ਟ ਨਹੀਂ ਆਏ, ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਸੀ, ਪ੍ਰੇਮ ਸਿੰਘ ਚੰਦੂਮਾਜਰਾ ਸੀ। ਕਹਿੰਦੇ ਕਿ ਮਾਫੀ ਮੰਗਣ ਦਾ ਢੰਗ ਤਰੀਕਾ ਹੀ ਠੀਕ ਨਹੀਂ ਸੀ, ਉਹ ਭਾਵਨਾ ਨਾਲ ਮੰਗੀ ਨਹੀਂ ਗਈ। ਹੁਣ ਦੇਖਦੇ ਹਾਂ ਕਿ ਅੱਜ ਦੀ ਤਸਵੀਰ ਕੀ ਆਉਂਦੀ ਹੈ, ਪਰ ਜਿਹੜੀ ਉਸ ਤੋਂ ਪਹਿਲਾਂ ਗੱਲਾਂ ਹੋ ਰਹੀਆਂ ਨੇ ਉਹ ਕੀ ਸੰਕੇਤ ਦਿੰਦੀਆਂ ਨੇ।
ਬਿਲਕੁਲ, ਇਸ ਤੇ ਵੀ ਕਿਉਂਕਿ ਮਹੱਤਵਪੂਰਨ ਅੱਜ ਪੰਜਾਬ ਦੀ ਸਿਆਸਤ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਇੱਕ ਵੱਡਾ ਦਿਨ ਕਿਹਾ ਜਾ ਸਕਦਾ ਕਿ ਅਕਾਲੀ ਲੀਡਰ ਆਪਣੇ ਵੇਲੇ ਉਹਨਾਂ ਵੱਲੋਂ ਕੀਤੀਆਂ ਗਲਤੀਆਂ ਦੀ ਭੁੱਲ ਬਖਸ਼ਾਉਣ ਅਕਾਲ ਤਖਤ ਸਾਹਿਬ ਕੋਲ ਜਥੇਦਾਰ ਕੋਲ ਜਾ ਰਹੇ ਨੇ। ਔਰ ਬੀਤੇ ਦਿਨ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਸੰਦੀਪ, ਇਸ ਨਵਾਂ ਬਾਗੀ ਕਹਿ ਲਓ, ਉਹਦੇ ਚ ਕੱਲ੍ਹ ਜਿਹੜੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਆ, ਦਾ ਟ੍ਰਿਬਿਊਨ ਬਾਕੀ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ ਕਿ Jhunda panel had recommended change in SAD leadership Wadala, ਹਨਾ।
ਜੀ।
ਜਿਹੜੀ ਆਪਾਂ ਝੁੰਦਾ ਰਿਪੋਰਟ ਆ ਪਿਛਲੇ 2 ਸਾਲਾਂ ਤੋਂ ਕਿਸੇ ਨੂੰ ਪਤਾ ਨਹੀਂ ਸੀ, ਉਹ ਆਪਾਂ ਰਿਪੋਰਟ ਨਸ਼ਰ ਕੀਤੀ, ਉਸ ਤੋਂ ਬਾਅਦ ਹੁਣ ਉਹ ਪੰਜਾਬ ਦੇ ਵਿੱਚ ਇੱਕ ਚਰਚਾ ਦਾ ਕਾਰਨ ਬਣ ਚੁੱਕੀ ਆ। ਬੀਤੇ ਦਿਨ ਹੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੋਨਾਂ ਜਿਹੜੇ ਸਾਬਕਾ MLA ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਝੁੰਦਾ ਕਮੇਟੀ ਦੇ ਜਿਹੜਾ ਪੈਨਲ ਦੀ ਰਿਪੋਰਟ ਉਹ ਜ਼ਿਕਰ ਕੀਤਾ, ਲੇਕਿਨ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਕੀਤੀ। ਉਹ ਅੱਜ ਉੱਥੇ ਜਾ ਰਹੇ ਨੇ, ਦਰਬਾਰ ਸਾਹਿਬ ਜਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇੱਕ ਉਹ ਭੁੱਲ ਬਖਸ਼ਾਉਣ ਵਾਲੀ ਹੀ ਗੱਲ ਹੋ ਸਕਦੀ ਆ ਕਿ ਅੱਜ ਕਿਉਂਕਿ ਉਹਨਾਂ ਨੇ ਟਾਈਮ ਲਿਆ, ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਵੀ ਮਿਲਣਗੇ ਜਾ ਕੇ ਉਸ ਮਸਲੇ ਦੇ ਵਿੱਚ ਕਿ ਕੀ ਕੁਝ ਹੋਇਆ ਇਸ ਮਸਲੇ ਦੇ ਵਿੱਚ, ਕਿਉਂ ਜਿਹੜੀ ਮਾਫੀ ਮੰਗੀ ਨਹੀਂ ਗਈ। ਹੁਣ ਉਹ ਕਹਿ ਰਹੇ ਕਿ ਜਿਹੜਾ ਹੋਈਆਂ ਨੇ ਨਵੰਬਰ ਦਸੰਬਰ ਜਿਹੜਾ 2015 ਤੋਂ ਜਿਹੜੀਆਂ ਵਾਪਰੀਆਂ ਨੇ, ਜਿਹੜੀਆਂ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ, ਉਹ ਸਾਰੀਆਂ ਜਿਹੜੀਆਂ ਵੀ ਉਹ ਅੱਜ ਜਾ ਕੇ ਲਿਖਤੀ ਰੂਪ ਦੇ ਵਿੱਚ ਉਹ ਦੇਣਗੇ। ਹੁਣ ਸਭ ਤੋਂ ਵੱਡੀ ਗੱਲ ਇਹ ਜਿਹੜਾ ਮਸਲਾ ਵੱਡਾ ਸੀ ਕਿ ਅੱਜ ਜਿਹੜੀ ਇਹ ਜਾ ਰਹੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਹੋਣੀ, ਕਿ ਗੁਰੂ ਸਾਹਿਬ ਜੀ ਦੀ ਬੇਅਦਬੀ ਤੋਂ ਲੈ ਕੇ, ਕਿਉਂਕਿ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਸ ਤੋਂ ਲੈ ਕੇ ਗੁਰੂ ਸਾਹਿਬ ਦੀ ਬੇਅਦਬੀ, ਪੰਨੇ ਖਿਲਾਰਨੇ, ਪੰਨੇ ਪਾੜਨੇ, ਵੰਗਾਰ ਦੇਣਾ, ਸੂਬਾ ਸਰਕਾਰ ਨੇ ਸਮੇਂ ਸਿਰ ਕਾਰਵਾਈ ਨਹੀਂ ਕਰਨੀ, ਇੱਕ ਡੇਰੇ ਵਾਲਿਆਂ ਨੂੰ ਮਾਫ ਕਰ ਦੇਣਾ, ਚਿੱਠੀ ਆਉਣੀ, ਚਿੱਠੀ ਲਿਖਾਈ ਜਾਣੀ, ਲਿਖੀ ਜਾਣੀ, ਸ਼੍ਰੋਮਣੀ ਕਮੇਟੀ ਦਾ 98 ਲੱਖ ਰੁਪਇਆ, ਕਰੋੜ ਰੁਪਈਆ ਐਵੇਂ ਗੁਰੂ ਘਰ ਦਾ ਫੂਕ ਦੇਣਾ ਹੈਗਾ, ਜਥੇਦਾਰ ਉਦੋਂ ਗਿਆਨੀ ਗੁਰਬਚਨ ਸਿੰਘ ਉਹਨਾਂ ਦਾ ਇਸਤੇਮਾਲ ਹੋਣਾ, ਸਰਕਾਰੀ ਕੋਠੀਆਂ ਦੇ ਵਿੱਚ ਮੀਟਿੰਗਾਂ ਹੋਣੀਆਂ, ਸੁਮੀਤ ਸਿੰਘ ਸੈਣੀ ਨੂੰ DGP ਲਾਉਣਾ, ਮੁਹੰਮਦ ਇਜ਼ਹਾਰ ਆਲਮ ਜਿਹੜੇ ਆਲਮ ਸੈਨਾ ਕਰਕੇ ਮਸ਼ਹੂਰ ਸੀ ਉਹਨੂੰ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾਉਣਾ, ਉਹਦੀ ਫਿਰ ਘਰ ਵਾਲੀ ਨੂੰ ਟਿਕਟ ਦੇਣੀ, MLA ਬਣਾਉਣਾ, ਮੁੱਖ ਸੰਸਦੀ ਸਕੱਤਰ ਬਣਾਉਣਾ। ਇਹ ਅਕਾਲੀ ਦਲ ਵੇਲੇ ਹੁਣ ਇਹ ਲੀਡਰ ਮੰਨਦੇ ਕਿ ਸਾਡੇ ਕੋਲ ਗੁਨਾਹ ਹੋਏ ਨੇ, ਉਹ ਭੁੱਲ ਬਖਸ਼ਾਉਣ ਵਾਸਤੇ ਜਥੇਦਾਰ ਸਾਹਿਬ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਦੇਣਗੇ। ਅੱਜ ਤੇ ਨਹੀਂ ਇਹਨਾਂ ਨੂੰ ਸਜ਼ਾ ਮਿਲੇਗੀ, ਕਿਉਂਕਿ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ, ਉਹਦੇ 'ਚ ਦੇਖਦੇ ਕਿ ਇਹਨਾਂ ਨੂੰ ਤਨਖਾਹੀਆ ਕਰਾਰ ਦਿੰਦੇ ਕਿ ਨਹੀਂ ਦਿੰਦੇ, ਸੇਵਾ ਕੀ ਇਹਨਾਂ ਦੇ ਲਾਉਂਦੇ ਨੇ। ਪਰ ਇਹ ਜੋ ਅੱਜ ਜਾ ਰਹੇ ਨੇ ਅਕਾਲੀ ਦਲ ਦੀ ਇਹ ਲੀਡਰਸ਼ਿਪ, ਚਾਹੇ ਉਹਦੇ ਸਿਕੰਦਰ ਸਿੰਘ ਮਲੂਕਾ ਹੋਣੀ ਵੀ ਆ, ਉਹ ਮਿਲਣਗੇ, ਭੁੱਲ ਬਖਸ਼ਾਉਣੀ ਚਾਹੀਦੀ ਹੈ ਇਹਦੇ 'ਚ, ਕਿਉਂਕਿ ਪਹਿਲਾਂ ਵੀ ਭੁੱਲ ਬਖਸ਼ਾਉਂਦੇ ਰਹੇ ਨੇ ਅਕਾਲੀ ਦਲ ਦੇ ਲੀਡਰ ਜਾਂ ਹੋਰ ਵੀ ਲੀਡਰ, ਔਰ ਪੰਥ ਮਾਫ ਵੀ ਕਰਦਾ ਰਿਹਾ। ਹੁਣ ਅਕਾਲੀ ਦਲ ਉਦੋਂ ਸ਼ਕਤੀ ਪ੍ਰਦਰਸ਼ਨ ਕਰਦੇ ਰਹੇ ਨੇ, ਜਦੋਂ ਜਦੋਂ ਅਕਾਲ ਤਖਤ ਤੇ ਕੋਈ ਕਾਰਵਾਈ ਅਕਾਲੀ ਦਲ ਨੇ ਸ਼ਕਤੀ ਪ੍ਰਦਰਸ਼ਨ ਕੀਤਾ, ਕਦੀ ਇਹ ਰੈੱਡ ਕਾਰਪਟ ਵਿਛਾਉਂਦੇ ਰਹੇ ਨੇ, ਲੋਕਾਂ ਨੇ ਮਾਫ ਨਹੀਂ ਕੀਤਾ। ਹੁਣ ਇਸ ਵਿੱਚ ਸਭ ਤੋਂ ਵੱਡਾ ਰੋਲ ਆ ਜਾਏਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ, ਕੀ ਉਹ ਪੰਥ ਨੂੰ ਕਬੂਲਦੇ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਕਬੂਲਦੇ ਹੈਗੇ ਨੇ। ਇਹ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਆ। ਅਗਰ ਤੇ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਪੰਥ ਦੀ ਗੱਲ ਕੀਤੀ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ, ਨਾ ਕਿ sukhbir singh badal ਦੀ ਗੱਲ ਕੀਤੀ, ਫਿਰ ਤੇ ਗਿਆਨੀ ਰਘਬੀਰ ਸਿੰਘ ਹੋਣਾਂ ਦਾ ਕੱਦ ਬਹੁਤ ਵੱਡਾ ਹੋ ਜਾਏਗਾ ਜੇ ਉਹਨਾਂ ਨੇ ਪੰਥ ਦੀ ਗੱਲ ਕੀਤੀ, ਜੇ ਉਹਨਾਂ ਨੇ ਨਿਰਪੱਖ ਤੌਰ ਤੇ ਅੱਜ ਕੋਈ ਫੈਸਲਾ ਲਿਆ ਤੇ। ਨਹੀਂ ਤੇ ਫਿਰ ਜਿਵੇਂ ਬਾਕੀ ਦੇ ਜਿਹੜੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਬੈਠੇ ਨੇ, ਉਹਨਾਂ ਵਾਂਗ ਉਹਨਾਂ ਦਾ ਵੀ ਕੱਦ ਬੌਣਾ ਹੋ ਜਾਊਗਾ। ਇਹ ਗਿਆਨੀ ਰਘਬੀਰ ਸਿੰਘ ਹੋਣਾਂ ਦਾ ਵੀ ਇੱਕ ਵੱਡੀ ਇੱਕ ਧਰਮ ਸੰਕਟ ਦੇ ਵਿੱਚ ਹੈ। ਦੂਜੀ ਗੱਲ, ਸ਼੍ਰੋਮਣੀ ਅਕਾਲੀ ਦਲ ਨੇ ਦੋ ਵਾਰਾਂ ਉੱਥੇ ਸੇਵਾ ਕੀਤੀ ਹੈ, ਪਰ ਜਿਹੜੇ ਸਿਧਾਂਤਕ ਤੌਰ ਤੇ ਜਾਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ, ਉਹਦਾ ਜਿਹੜਾ ਵਿਧੀ ਵਿਧਾਨ ਆ ਉਹ ਇਹਨਾਂ ਨੇ ਫੋਲੋ ਹੀ ਨਹੀਂ ਕੀਤਾ, ਉਹਦੀ ਪਾਲਣਾ ਹੀ ਨਹੀਂ ਕੀਤੀ ਹੈਗੀ। ਹੁਣ ਇਹ ਵਾਲਾ ਜਿਹੜਾ ਧੜਾ ਵਾ, ਜਿਹਦੀ ਅਗਵਾਈ ਸੁਖਦੇਵ ਸਿੰਘ ਢੀਂਡਸਾ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਪਰਮਜੀਤ ਕੌਰ ਗੁਲਸ਼ਨ, ਸਿਕੰਦਰ ਸਿੰਘ ਮਲੂਕਾ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਜਿਹੜੇ ਸਾਰੇ ਲੋਕ ਨੇ, ਇਹ ਹੁਣ ਵਿਧੀ ਵਿਧਾਨ ਰਾਹੀਂ ਜਾਂ ਪੰਥ ਰਵਾਇਤਾਂ ਮੁਤਾਬਕ ਇਹ ਜਾ ਰਹੇ ਨੇ ਔਰ ਦੇਖਦੇ ਕਿ ਇਸ ਮਸਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਕਿਵੇਂ ਦੇਖਦੇ ਨੇ, ਇਹ ਬੜਾ ਜ਼ਰੂਰੀ ਆ। ਲੇਕਿਨ ਸਵਾਲ ਹੈ ਕਿ ਇਹਨਾਂ ਨੂੰ ਲੱਗਾ ਕਿ ਅਕਾਲੀ ਦਲ ਲੋਕਾਂ ਦੀਆਂ ਨਜ਼ਰਾਂ ਤੋਂ ਉਤਰ ਚੁੱਕਾ, ਹੁਣ ਲੋਕਾਂ ਦੇ ਦਿਲ ਜਿੱਤਣ ਵਾਸਤੇ ਤੁਹਾਨੂੰ ਮਾਫੀ ਮੰਗਣੀ ਪੈਣੀ ਆ।
ਜੀ ਜੀ
ਮਾਫੀ ਅਕਾਲੀ ਦਲ ਮੰਗਣ ਨੂੰ ਤਿਆਰ ਨਹੀਂ ਹੈ। ਕਹਿੰਦੇ ਕਿ ਜਦੋਂ ਪਹਿਲਾਂ parkash singh badal ਹੋਣਾਂ ਨੇ ਅੰਮ੍ਰਿਤਸਰ ਨੂੰ ਗੱਡੀਆਂ ਪਾ ਵੀ ਲਈਆਂ ਸੀ, ਲੇਕਿਨ ਰਾਸਤੇ ਤੇ ਪਤਾ ਨਹੀਂ ਕਿਹਦਾ ਫੋਨ ਗਿਆ ਕਿ ਜੇ ਆਪਾਂ ਮਾਫੀ ਮੰਗ ਲਈ ਤੇ ਆਪਾਂ ਦੋਸ਼ੀ ਹੋਵਾਂਗੇ। ਹੁਣ ਸਾਰਾ ਪੰਜਾਬ ਤੇ ਤੁਹਾਨੂੰ ਦੋਸ਼ੀ ਮੰਨ ਹੀ ਰਿਹਾ ਹੈਗਾ। ਅਜਿਹੀ ਸਥਿਤੀ ਵਿੱਚ ਤੁਸੀਂ ਅਗਰ ਵੱਡਾ ਫੈਸਲਾ ਲੈਂਦੇ ਹੋ, ਇਹ ਚੰਗੇ ਰਹੋਗੇ, ਨਹੀਂ ਤੇ ਫਿਰ ਲੜਦੇ ਰਹੋਗੇ। ਫਿਰ ਕਦੀ ਕਹਿ ਦੋ ਕਿ ਆਰਐਸਐਸ ਦੀ ਜਾਂ ਕਦੀ ਬੀਜੇਪੀ ਦੇ, ਇੱਕ ਦੂਜੇ ਨੂੰ ਏਜੰਟ ਦੱਸੋਗੇ। ਜਿਹੜੀਆਂ ਅਕਾਲੀ ਦਲ ਕੋਲ ਖੁਦ ਕੋਲੋਂ ਗਲਤੀਆਂ ਹੋਈਆਂ ਨਾ, ਉਹ ਗਲਤੀਆਂ ਅਕਾਲੀ ਦਲ ਮੰਨਣ ਨੂੰ ਤਿਆਰ ਨਹੀਂ ਹੈ। ਇਹ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਕਿ ਅਗਰ ਇਹ ਚੀਜ਼ਾਂ ਅਗਰ ਅਕਾਲੀ ਦਲ ਸਮੇਂ ਸਿਰ ਕਰ ਲੈਂਦਾ ਤੇ ਸਭ ਤੋਂ ਵੱਡੀ ਗੱਲ ਕਿ ਅੱਜ ਅਕਾਲੀ ਦਲ ਨੂੰ ਇਹ ਵਾਲੇ ਜਿਹੜੇ ਦਿਨ ਆ ਉਹ ਨਾ ਦੇਖਣੇ ਪੈਂਦੇ।
ਜੀ।